ਟਾਈਮ ਹੋ ਗਿਆ ਸੀ ਬਹੁਤ ਜ਼ਿਆਦਾ, ਕਿਉਂਕਿ ਰਾਤ ਦੇ ਦਸ ਵੱਜ ਗਏ ਸੀ ਤੇ ਮੰਮਾ ਪਾਪਾ ਚਲੇ ਗਏ ਸੀ ਦਰਬਾਰ ਸਾਹਿਬ। ਮੈਂ ਸੋਚਿਆ ਕਿ ਘਰ ਅੰਦਰ ਜਾਵਾਂ। ਮੇਰਾ ਭਰਾ ਕਹਿੰਦਾ ਕਿ ਮੈਨੂੰ ਭੁੱਖ ਬਹੁਤ ਲੱਗੀ ਏ ਤੇ ਇਹ ਡਰਾਈ ਫਰੂਟ ਖਾਣੇ ਸ਼ੁਰੂ ਕਰਤੇ ਨੇ। ਕਿਚਨ 'ਚ ਜਾ ਕੇ ਤੇ ਕਹਿੰਦਾ, ਮੈਂ ਦੇਖਦਾ ਪੈਂਟਰੀ 'ਚ ਕੀ ਪਿਆ। ਪੈਂਟਰੀ 'ਚ ਉਹਨੇ ਲੱਭ ਲਿਆ ਪਾਸਤਾ। ਕਹਿੰਦਾ, ਚਲੋ ਜੀ ਪਾਸਤਾ ਬਣਾਈਏ। ਪਾਸਤਾ ਤੇ ਇਹਨੇ ਬਹੁਤ ਵਾਰੀ ਬਣਾਇਆ ਹੋਇਆ। ਕਹਿੰਦਾ, ਅੱਜ ਆਪਾਂ ਇਕੱਠੇ ਬਣਾਉਂਦੇ ਹਾਂ, ਚਲੋ। ਫਿਰ ਮੈਂ ਦੇਖਿਆ ਕਿਚਨ ਦੀ ਸਲੈਬ ਤੇ ਕੈਪਸੀਕਮ ਪਈ ਹੋਈ ਸੀ। ਫਿਰ ਮੈਂ ਕਿਹਾ, ਚਲੋ ਕਿਚਨ 'ਚ ਥੋੜ੍ਹੀ ਨਜ਼ਰ ਘੁਮਾਈ ਤੇ ਸਬਜ਼ੀਆਂ ਇਕੱਠੀਆਂ ਕਰ ਲਈਆਂ ਜਾਣ। ਮੈਂ ਦੇਖਿਆ ਗਾਜਰਾਂ ਪਈਆਂ ਸੀ ਟੋਕਰੀ 'ਚ, ਮੈਂ ਲੈ ਲਈ ਇੱਕ ਗਾਜਰ। ਫਿਰ ਮੈਂ ਕਿਹਾ ਹੋਰ ਸਬਜ਼ੀਆਂ ਦੇਖਾਂ ਜਰਾ। ਅੱਛਾ ਜੀ, ਪਿਆਜ਼ ਆਲੂ ਵਾਲੀ ਟੋਕਰੀ 'ਚ ਪਿਆਜ਼ ਕੱਢ ਲਏ, ਤਿੰਨ ਪਿਆਜ਼ ਮੈਂ ਲੈ ਲਏ ਤੇ ਮੈਂ ਕਿਹਾ ਚਲੋ ਜੀ ਸਾਡੀ ਸਬਜ਼ੀਆਂ ਕਰ ਲਈਆਂ ਆਪਾਂ ਇਕੱਠੀਆਂ ਤੇ ਫਰਿੱਜ ਖੋਲ੍ਹ ਕੇ ਦੋ ਟਮਾਟਰ ਵੀ ਕੱਢ ਲਏ। ਮੈਂ ਆਪਣੇ ਭਰਾ ਨੂੰ ਕਿਹਾ ਕਿ ਤੈਨੂੰ ਵੀ ਮੇਰੀ ਹੈਲਪ ਕਰਨੀ ਪੈਣੀ। ਉਹ ਕਹਿੰਦਾ, ਹਾਂਜੀ ਹਾਂਜੀ, ਮੈਂ ਤੇ ਰੈਡੀ ਹਾਂ ਹੈਲਪ ਕਰਨ ਲਈ, ਦੱਸੋ ਕੀ ਕਰਨਾ ਹੈ। ਫਿਰ ਮੈਂ ਉਹਨੂੰ ਕਿਹਾ, ਤੂੰ ਚੱਲ ਵਾਈਟ ਸੌਸ ਬਣਾ। ਕਹਿੰਦਾ, ਟਮਾਟਰ ਪਾਣੇ ਵਾਈਟ ਸੌਸ ਵਿੱਚ? ਕਹਿੰਦਾ, ਲਸਣ ਪਾ ਲਵਾਂ? ਮੈਂ ਕਿਹਾ, ਹਾਂਜੀ, ਲਸਣ ਦੀ ਤੁਰੀਆਂ ਪਾਓ ਤੇ ਕਾਜੂ ਪਾਓ। ਤੇ ਇੱਕ ਹੋਰ ਚੀਜ਼ ਪੈਂਦੀ ਸੀ, ਮੈਨੂੰ ਯਾਦ ਨਹੀਂ ਸੀ ਆ ਰਿਹਾ। ਇਹਨੇ ਜਦ ਤੱਕ ਫਰਿੱਜ ਖੋਲ੍ਹਿਆ, ਪਨੀਰ ਇਹਨੇ ਲੱਭ ਲਿਆ। ਕਹਿੰਦਾ, ਪਨੀਰ ਪਾਏ ਪਾਇਆ ਸੀ ਤੂੰ ਪਿਛਲੀ ਵਾਰੀ, ਤੂੰ ਤੇ ਭੁੱਲ ਹੀ ਗਈ। ਫਿਰ ਇਹ ਭਾਈ ਸਾਹਿਬ ਨੇ ਪਨੀਰ ਨੂੰ ਛੋਟਾ ਛੋਟਾ ਕੱਟ ਲਿਆ ਤੇ ਅਸੀਂ ਮਿਕਸੀ ਦਾ ਜਾਰ ਲੈ ਲਿਆ ਤੇ ਉਹਦੇ 'ਚ ਪਨੀਰ ਪਾਤਾ, ਕਾਜੂ ਪਾਤੇ ਤੇ ਲਸਣ। ਕਹਿੰਦਾ, ਲਸਣ ਤੇ ਤੂੰ ਛਿੱਲਿਆ ਹੀ ਨਹੀਂ, ਚਲੋ ਲਸਣ ਛਿੱਲਣ ਦਾ ਕੰਮ ਵੀ ਇਹ ਮੇਰੇ ਕੋਲੋਂ ਕਰਾਏਗਾ ਹੁਣ। ਕਹਿੰਦਾ, ਲਸਣ ਛਿੱਲ ਦੇ ਫਟਾਫਟ। ਮੈਂ ਕਿਹਾ, ਚਲੋ ਜੀ ਲਸਣ ਹੋ ਗਏ ਤਿਆਰ ਤੇ ਚਲੋ ਜੀ ਇਹਨੂੰ ਪਾ ਦਈਏ ਹੁਣ। ਤੇ ਮੈਂ ਕਿਹਾ ਚਲੋ ਮੈਂ ਸਬਜ਼ੀਆਂ ਵੀ ਕੱਟ ਲਵਾਂ ਪਾਸਤੇ ਲਈ। ਕਹਿੰਦਾ, ਇਹ ਮੇਰੀ ਭੈਣ ਸਬਜ਼ੀਆਂ ਕੱਟ ਰਹੀ ਹੈ, ਮੈਂ ਪਿਆਜ਼ ਕੱਟ ਰਹੀ ਸੀ, ਮੈਂ ਰੋ ਰਹੀ ਸੀ ਤੇ ਇਹਨੂੰ ਵਲੋਗਿੰਗ ਦੀ ਪਈ ਸੀ। ਕਹਿੰਦਾ, ਮੈਂ ਵੀਡੀਓ ਬਣਾ ਰਿਹਾ। ਮੈਂ ਕਿਹਾ, ਅੱਛਾ ਜੀ। ਮੈਂ ਕਿਹਾ ਗਾਜਰਾਂ ਵੀ ਚੌਪ ਕਰ ਲਵਾਂ ਤੇ ਗਾਜਰਾਂ ਚੌਪ ਕਰਨੀਆਂ ਥੋੜ੍ਹਾ ਔਖਾ ਸੀ ਕਿਉਂਕਿ ਆਹ ਗਾਜਰ ਬਹੁਤ ਹਾਰਡ ਸੀਗੀ। ਤੇ ਨਾਲ ਹੀ ਮੈਂ ਪਿਆਜ਼ ਵੀ ਲੈ ਲਏ, ਪਿਆਜ਼ ਨੂੰ ਮੈਂ ਛੋਟਾ ਛੋਟਾ ਕੱਟ ਕਰ ਲਿਆ। ਫਿਰ ਆਇਆ ਕੈਪਸੀਕਮ ਤੇ ਕੈਪਸੀਕਮ ਨੂੰ ਵੀ ਦੋ ਪੀਸ ਵਿੱਚ ਕੱਟ ਕਰਕੇ ਛੋਟਾ ਛੋਟਾ ਕੱਟ ਲਿਆ। ਮੈਂ ਕਿਹਾ ਚਲੋ ਜੀ ਸਾਰੀ ਸਬਜ਼ੀਆਂ ਮੈਂ ਕਰਤੀਆਂ ਨੇ ਹੁਣ ਚੌਪ ਤੇ ਤੁਸੀਂ ਇਹਨੂੰ ਕਰ ਦਿਓ ਚੰਗੀ ਤਰ੍ਹਾਂ ਚੌਪਰ ਵਿੱਚ ਛੋਟਾ ਛੋਟਾ ਕਰ ਦਿਓ, ਬਹੁਤ ਟੇਸਟੀ ਲੱਗਦਾ। ਕਹਿੰਦਾ, ਮੈਂ ਤਾਂ ਜਿੰਨੀ ਵਾਰੀ ਵੀ ਪਾਸਤਾ ਬਣਾਇਆ ਇੱਦਾਂ ਹੀ ਸਬਜ਼ੀਆਂ ਪਾ ਦਿੰਦਾ, ਮਤਲਬ ਛੋਟਾ ਛੋਟਾ ਕੱਟ ਕਰਕੇ। ਮੈਂ ਕਿਹਾ ਨਹੀਂ, ਇਸ ਵਾਰੀ ਆਪਾਂ ਬਣਾਉਂਦੇ ਹਾਂ ਨਵੇਂ ਤਰੀਕੇ ਨਾਲ। ਤੇ ਇਹਨੂੰ ਮੈਂ ਫੜਾਤਾ ਨਵਾਂ ਚੌਪਰ ਜਿਹੜਾ ਮੈਂ ਲੈ ਕੇ ਆਈ ਸੀ ਇੱਕ ਮੇਲੇ ਤੋਂ। ਤੇ ਇਹ ਕਹਿੰਦਾ, ਚੌਪਰ ਯੂਜ਼ ਕਿਵੇਂ ਕਰਨਾ? ਮੈਂ ਕਿਹਾ, ਇੱਦਾਂ ਕਰਕੇ ਪ੍ਰੈਸ ਕਰਨਾ ਹੌਲੀ ਹੌਲੀ ਕਰਕੇ। ਚਲੋ ਜੀ ਸਿਖਾ ਹੀ ਦਿੱਤਾ ਫਾਈਨਲੀ ਆਪਣੇ ਭਰਾ ਨੂੰ ਚੌਪਰ ਯੂਜ਼ ਕਰਨਾ। ਮੇਰਾ ਕੰਮ ਸੌਖਾ ਹੋ ਜਾਏਗਾ ਹੁਣ, ਮੈਂ ਅੱਗੇ ਤੋਂ ਉਹਦੇ ਕੋਲ ਚੌਪ ਕਰਾਇਆ ਕਰਾਂਗੀ।
ਖੁਸ਼ੀ ਵਾਲਾ ਵੇਖ ਕੇ ਸਮਾਈਲ ਕਰਨਾ ਮਜ਼ੇ ਵਾਲਾ, ਹਾਸੇ ਵਾਲਾ ਬਣਾਉਣਾ ਥੋੜਾ ਫਨੀ।
ਮੈਨੂੰ ਕਹਿੰਦਾ, ਮੈਂ ਹੁਣ ਵਾਈਟ ਸੌਸ ਬਣਾਈ ਦੇਵਾਂ, ਜਿਹੜੇ ਤਿੰਨ ਚੀਜ਼ਾਂ ਇਕੱਠੀਆਂ ਕੀਤੀਆਂ ਸੀ ਉਹਦਾ ਇੱਕ ਪੇਸਟ ਬਣਾ ਦਾਂ। ਤੇ ਕਹਿੰਦਾ, ਚਲੋ ਜੀ ਮੈਂ ਲਗਾਉਂਦਾ ਮਿਕਸੀ ਦੇ ਵਿੱਚ। ਮੈਂ ਕਿਹਾ, ਇੱਦਾਂ ਤਾਂ ਲੱਗਣੀ ਨਹੀਂ। ਉਹਨੇ ਫਾਈਨਲੀ ਢੱਕਣ ਲੱਭ ਲਿਆ, ਢੱਕਣ ਪਤਾ ਨਹੀਂ ਇਹਦਾ ਹੈਗਾ ਸੀ ਕਿ ਨਹੀਂ, ਮੈਚ ਹੀ ਨਹੀਂ ਸੀ ਹੋ ਰਿਹਾ। ਮੈਂ ਕਿਹਾ ਥੋੜ੍ਹਾ ਜਿਹਾ ਪਾਣੀ ਵੀ ਪਾਉਣਾ ਪੈਣਾ ਹੈ। ਤੇ ਕਹਿੰਦਾ ਠੀਕ ਹੈ, ਮੈਂ ਪਾਣੀ ਪਾ ਲੈਂਦਾ। ਮਾੜਾ ਜਿਹਾ ਪਾਣੀ ਪਾਇਆ ਤੇ ਕਹਿੰਦਾ ਥੋੜ੍ਹਾ ਜ਼ਿਆਦਾ ਪੈ ਗਿਆ ਤੇ ਮਾੜਾ ਜਿਹਾ ਰੋੜ ਹੀ ਜਾਈਏ।
ਫਿਰ ਮੈਂ ਕਿਹਾ ਚਲੋ ਹੁਣ ਆਪਾਂ ਬਣਾ ਦਈਏ ਇਹਦੀ ਵਾਈਟ ਸੌਸ, ਤੇ ਮੈਂ ਲਿਆ ਗ੍ਰਾਈਂਡਰ ਤੇ ਮੈਂ ਫਟਾਫਟ ਮਿਕਸੀ ਘੁਮਾਤੀ ਤੇ ਵਾਈਟ ਸੌਸ ਹੋ ਗਈ ਸਾਡੀ ਰੈਡੀ। ਕਹਿੰਦਾ ਚਲੋ ਹੁਣ ਮੈਂ ਪਾਸਤਾ ਬੋਇਲ ਕਰਾਂਗਾ। ਮੈਂ ਕਿਹਾ ਠੀਕ ਹੈ ਜੀ, ਕਰੋ ਜੀ ਪਾਸਤਾ ਬੋਇਲ। ਪਤੀਲਾ ਲੈ ਲਿਆ, ਪਾਣੀ ਲੈ ਲਿਆ ਤੇ ਉਹਦੇ 'ਚ ਪਾਤਾ ਪਾਸਤਾ। ਬੜਾ ਸੋਚ ਸੋਚ ਕੇ ਪਾਇਆ, ਕਿੰਨਾ ਪਾਵਾਂ ਕਿੰਨਾ ਪਾਵਾਂ, ਜ਼ਿਆਦਾ ਨਾ ਪੈ ਜੇ। ਮੈਂ ਕਿਹਾ ਸਾਰਾ ਹੀ। ਜਦੋਂ ਤੱਕ ਪਾਸਤਾ ਹੋ ਰਿਹਾ ਸੀ ਬੋਇਲ, ਅਸੀਂ ਸੋਚਿਆ ਕਿ ਅਸੀਂ ਪਾਸਤੇ ਦੀ ਤੜਕੇ ਦੀ ਤਿਆਰੀ ਕਰ ਲਈਏ। ਫਿਰ ਅਸੀਂ ਕੜਾਹੀ 'ਚ ਇੱਕ ਚਮਚ ਆਇਲ ਪਾ ਕੇ ਸਾਰੀ ਆਪਣੀ ਚੌਪ ਕੀਤੀ ਹੋਈਆਂ ਸਬਜ਼ੀਆਂ ਕੜਾਹੀ ਦੇ ਵਿੱਚ ਪਾਤੀਆਂ। ਕੜਛੀ ਲੱਭ ਰਹੇ ਸੀ ਭਾਈ ਸਾਹਿਬ, ਕਹਿੰਦੇ ਕੜਛੀ ਕਿਹੜੀ ਲਵਾਂ? ਮੈਂ ਕਿਹਾ ਜਲਦੀ ਜਲਦੀ ਲੈ ਲਓ ਜਿਹੜੀ ਹੱਥ 'ਚ ਆਉਂਦੀ ਹੈ, ਫਟਾਫਟ ਲੈ ਲਓ ਤੇ ਕੜਛੀ ਘੁਮਾ ਦਿਓ, ਸਬਜ਼ੀਆਂ ਮਿਕਸ ਕਰ ਦਿਓ ਚੰਗੀ ਤਰ੍ਹਾਂ। ਫਿਰ ਆਪਾਂ ਹੌਲੀ ਹੌਲੀ ਲੈ ਕੇ ਆਏ ਕਿ ਲੂਣ ਪਾਵਾਂ ਕਿ ਨਾ ਪਾਵਾਂ? ਮੈਂ ਕਿਹਾ ਹਾਂਜੀ ਪਾ ਦਿਓ। ਮੈਂ ਕਿਹਾ ਕਾਲੀ ਮਿਰਚ ਵੀ ਪਾਣੀ ਹੈ। ਕਹਿੰਦਾ ਕਾਲੀ ਮਿਰਚ ਕਿੱਥੇ ਪਈ ਹੈ? ਹੁਣ ਇਹਨੂੰ ਕਾਲੀ ਮਿਰਚ ਨਹੀਂ ਲੱਭਣੀ, ਕਾਲੀ ਮਿਰਚ ਕਿੱਥੇ ਹੈ, ਲੱਭੋ ਲੱਭੋ। ਤੇ ਮਸਾਲਿਆਂ 'ਚ ਮਿਕਸ ਸੀ ਕਾਲੀ ਮਿਰਚ। ਉਹ ਕਹਿੰਦਾ ਕਾਲੀ ਮਿਰਚ ਹੀ ਲੱਗ ਰਹੀ ਹੈ, ਦੇਖ ਤੂੰ ਟੈਕ ਚੈੱਕ ਕਰ। ਮੈਂ ਕਿਹਾ ਕਾਲੀ ਮਿਰਚ ਨਾ ਲੁੱਚ ਦੇਈਂ ਕਿਤੇ। ਕਹਿੰਦਾ ਚਲੋ ਚਮਚ ਲੈ ਲੈਂਦਾ, ਚਮਚ ਨਾਲ ਆਰਾਮ ਨਾਲ ਪਾਵਾਂਗਾ। ਕਹਿੰਦਾ ਕਿੰਨੀ ਪਾਣੀ? ਮੈਂ ਕਿਹਾ ਅੱਧਾ ਚਮਚ ਪਾਈ, ਉਸ ਤੋਂ ਵੱਧ ਨਹੀਂ ਪਾਣੀ। ਚਲੋ ਜੀ, ਫਿਰ ਸਾਡਾ ਪਾਸਤਾ ਹੋ ਗਿਆ ਰੈਡੀ ਤੇ ਨਾਲ ਹੀ ਸਾਡੀ ਵਾਈਟ ਸੌਸ ਵੀ ਰੈਡੀ ਸੀ। ਤੇ ਇਹਨਾਂ ਨੇ ਦੇਖਿਆ ਕਿ ਮਿਕਸੀ ਦੇ ਵਿੱਚੋਂ ਨਿਕਲ ਨਹੀਂ ਰਹੀ, ਫਿਰ ਮੇਰੀ ਹੈਲਪ ਲਈ ਕਿ ਮਿਕਸੀ ਵਿੱਚੋਂ ਬਾਹਰ ਕੱਢ ਦੇ। ਤੇ ਚਲੋ ਵਾਈਟ ਸੌਸ ਸਾਡੀ ਬਾਹਰ ਆ ਗਈ। ਵਾਈਟ ਸੌਸ ਗਈ ਸਾਡੀ ਸਾਰੇ ਤੜਕੇ ਦੇ ਵਿੱਚ। ਇਹਨੇ ਸੋਚਿਆ ਕਿ ਵਾਈਟ ਸੌਸ ਥੋੜ੍ਹੀ ਥੋੜ੍ਹੀ ਲੱਗੀ ਰਹਿ ਗਈ, ਉਹਦਾ ਕੀ ਕਰਾਂ? ਤੇ ਕਹਿੰਦਾ ਉਹ ਵੀ ਮੈਂ ਕੱਢ ਕੇ ਰਹਿਣੀ ਹੈ, ਲੈ ਚਮਚ ਦੇ ਨਾਲ। ਹੱਥ ਨਾ ਕਰਾਂ ਯੂਜ਼, ਮੈਂ ਚਮਚ ਦੇ ਨਾਲ ਕਰਾਂ। ਮੈਂ ਕਿਹਾ ਅੱਛਾ ਜੀ, ਵਾਈਟ ਸੌਸ ਦੀ ਬਿਲਕੁਲ ਵੀ ਵੇਸਟੇਜ ਨਹੀਂ ਹੋਣੀ ਚਾਹੀਦੀ। ਫਿਰ ਅਸੀਂ ਸੋਚਿਆ ਕਿ ਵਾਈਟ ਸੌਸ ਨੂੰ ਸਾਰੀ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਈਏ ਕਿ ਫਲੇਵਰ ਅੱਛਾ ਆਏ। ਤੇ ਮੈਂ ਇਹਨੂੰ ਕਿਹਾ ਕਿ ਗੈਸ ਨੂੰ ਨਾ ਫੁੱਲ ਕਰਕੇ ਰੱਖ ਦੇ ਤੇ ਮੈਂ ਤਦ ਤੱਕ ਪਨੀਰ ਕੱਟ ਕਰ ਲੈਂਦੀ ਹਾਂ। ਪਨੀਰ ਦਾ ਸਵਾਦ ਵੱਖਰਾ ਹੀ ਆਉਂਦਾ ਪਾਸਤੇ ਦੇ ਵਿੱਚ। ਕਿੰਨੇ ਤਾਮ ਝਾਮ ਕਰਨ ਤੋਂ ਬਾਅਦ ਆਪਾਂ ਪਾਸਤਾ ਖਾਵਾਂਗੇ। ਇੰਨੇ ਤਮਾਸ਼ੇ ਹੋ ਗਏ ਕਿ ਸਮਝ ਹੀ ਨਹੀਂ ਆ ਰਹੀ ਸੀ ਕਿ ਪਾਸਤਾ ਬਣਨਾ ਕਦੋਂ ਹੈ। ਮੈਂ ਕਿਹਾ ਨਹੀਂ ਨਹੀਂ, ਮੈਂ ਤੇਰੀ ਪੂਰੀ ਹੈਲਪ ਕਰਾਂਗੀ। ਮੈਂ ਪਾਸਤੇ ਨੂੰ ਵੀ ਚੰਗੀ ਤਰ੍ਹਾਂ ਧੋਤਾ ਤੇ ਮੈਂ ਕਿਹਾ ਚਲੋ ਜੀ, ਹੁਣ ਇਹਨੂੰ ਕਰਾਂਗੇ ਆਪਾਂ ਪਾਸਤੇ 'ਚ ਮਿਕਸ। ਤੇ ਸਬਜ਼ੀਆਂ ਸਾਰੀਆਂ ਹੋ ਗਈਆਂ ਰੈਡੀ ਤੇ ਵਿੱਚ ਗਿਆ ਉਹਦੇ ਪਾਸਤਾ ਤੇ ਹੁਣ ਹੋਣ ਲੱਗੀਆਂ ਨੇ ਸਾਰੀ ਸਬਜ਼ੀਆਂ ਸਾਡੀਆਂ ਮਿਕਸ। ਮੈਂ ਸੋਚਿਆ ਕਿ ਹੈਲਦੀ ਹੈਲਦੀ ਤੇ ਬਹੁਤ ਹੋ ਗਿਆ, ਹੁਣ ਥੋੜ੍ਹੀ ਜਿਹੀ ਸੌਸਾਂ ਵੀ ਪਾਈਏ ਜਿਹੜੀ ਆਪਾਂ ਬਾਜ਼ਾਰੋਂ ਲਿਆਏ ਸੀ। ਤੇ ਫਿਰ ਟੋਮੈਟੋ ਸੌਸ ਤੇ ਪੀਜ਼ਾ ਪਾਸਤਾ ਸੌਸ ਆਪਾਂ ਪਾਤੀ ਪਾਸਤੇ ਦੇ ਵਿੱਚ ਤੇ ਇਹਨੂੰ ਕਰਤਾ ਚੰਗੀ ਤਰ੍ਹਾਂ ਮਿਕਸ ਕਿ ਥੋੜ੍ਹਾ ਫਲੇਵਰ ਵੀ ਵਧੀਆ ਆਏ, ਟੈਂਗੀ ਟੈਂਗੀ ਚਟਪਟਾ। ਤੇ ਮੈਂ ਐਂਡ 'ਚ ਪਾਤੇ ਆਪਣੇ ਕੱਟੇ ਹੋਏ ਪਨੀਰ ਤੇ ਮੈਂ ਕਿਹਾ ਚਲੋ ਜੀ, ਹੁਣ ਸਾਰਾ ਕਰ ਦਈਏ ਮਿਕਸ ਤੇ ਹੋ ਜਾਓ ਰੈਡੀ ਖਾਣ ਲਈ। ਵੀ ਸਾਨੂੰ ਹਲਕੀ ਫੁਲਕੀ ਭੁੱਖ ਲੱਗਦੀ ਆ, ਅਸੀਂ ਪਾਸਤਾ ਹੀ ਬਣਾ ਲੈਂਦੇ ਹਾਂ ਜਾਂ ਜੋ ਮਰਜ਼ੀ ਘਰ 'ਚ ਅਵੇਲੇਬਲ ਹੋਏ ਆਪਾਂ ਫਟਾਫਟ ਰੈਡੀ ਕਰ ਲੈਂਦੇ ਹਾਂ। ਤੇ ਮੇਰਾ ਛੋਟਾ ਭਰਾ ਕਹਿੰਦਾ ਮਜ਼ਾ ਆ ਗਿਆ, ਇੰਨੀ ਮਿਹਨਤ ਕੀਤੀ, ਇੰਨਾ ਕੰਮ ਕਰਾਇਆ ਤੂੰ ਮੇਰੇ ਕੋਲੋਂ, ਚਲੋ ਕੁਛ ਤਾਂ ਫਾਇਦਾ ਹੋਇਆ, ਪਾਸਤਾ ਖਾਣ ਨੂੰ ਮਿਲਿਆ। ਤੇ ਫਿਰ ਆਪਾਂ ਬਹਿ ਕੇ ਗੱਲਾਂ ਮਾਰੀਆਂ, ਇੰਜੋਏ ਕੀਤਾ ਥੋੜ੍ਹਾ ਬਹੁਤ ਤੇ ਨਾਲ ਨਾਲ ਪਾਸਤਾ ਖਾਇਆ।